ਮਾਇਆ ਅਨਿਕ ਕਰਤ ਜੈਸੇ ਪੁਰ ਪਰੇ, ਅਬ ਕਹਿ ਦੇ ਕਹਿ ਨਾਇ। ਹਿਰਦੈ ਤੁਮੇ ਕੈ ਸੁਆਮੀ ਸਭ ਘਟ ਭੋਗਣਾ ਸੋਈ। ਕਹਿ ਰਵਿਦਾਸ ਅੰਤ ਮੇਰੇ ਸਹਿਜੇ ਹੋਇ ਸੋਈ। ਜੋ ਹਮ ਬਾਂਧੇ ਮੋ ਬਾਂਧੋ ਪ੍ਰੇਮ ਬੰਧਨ ਤੁਮ ਬਾਂਧੇ। ਆਪਨ ਛੂਟਨ ਕੋ ਜਤਨ ਕਰੋ, ਹਮ ਛੂਟੈ ਤੁਮ ਅਰਾਧੇ। ਮਾਤ ਮੈਂ ਜਾਨ ਲਹਉ ਜੈਸੀ ਤੈਸੀ, ਅਬ ਕਹਾਂ ਮਿਲੋ ਐਸੀ। ਰਾਮ। ਮੀਨ ਪਕੜ ਫੰਕ ਵਰ ਕਾਂਡ, ਰਾਤ ਕਿਉ ਬਾਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਦਉ ਨ ਬਿਸਰੋ ਪਾਨੀ। ਆਪਨ ਬਾਪੈ ਨਹੀਂ ਕਿਸੀ ਕੋ ਭਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ।
ਸੰਤ ਸਾਜਨ ਭਏ ਸਰਸ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਿਤ ਪਵਿੱਤ, ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰ। ਸੁਣਤੇ ਪੁਨੀਤ ਕਹਿਤ ਪਵਿੱਤ, ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰ। ਤੂੰ ਠਾਕੁਰ ਤੁਮ ਪੈ
ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੋਗ।
ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨ, ਕਾਰਨ ਕਵਣ ਅਬੋਲ। ਬਹੁਤ ਜਨਮ ਬਿਸਰਤ ਮਾਧੋ, ਇਹੋ ਜਨਮ ਤੁਮਾਰਾ ਲਖ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਹਰ ਸੋ ਹੀਰਾ ਛਾਡ ਕੈ, ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹਿਗੇ, ਸਤ ਭਾਖੈ ਰਵਿਦਾਸ। ਨਾਰਾਇਣ ਨਰਪਤ ਨਮਸਕਾਰ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਸੋ ਕੋ ਕਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸਿਆ ਗੁਰੂ ਕਾ, ਜਨਮ ਮਰਨ ਦੁਖ ਜਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਐਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ। ਜਿਸ ਕੇ ਸਿਰ ਊਪਰ
ਨਾਨਕ ਰਾਮ ਬੰਦਾ ਆਚਾਰੀ ਬਤਾਵੇ, ਪਰਮਾਤਮਾ ਪਰ ਬਲਵਾਵੇ, ਤ੍ਰਿਣ ਸਮਾਂ ਸਭ ਨਾ ਜਾਵੇ, ਬਾਲਕ ਕਲਾਕਾਰ ਉਪਰ ਕਰਿਆ ਨਾਹੀ ਵਿਨਾਸ਼, ਸਭ ਦੇ ਆਪ ਮਨ ਬਲਵੰਤ। ਕਿਨ ਮੈਂ ਸੁਣ ਕੇ ਫਿਰ ਫਿਰ ਅਵਤਾਰ, ਅਨੇਕ ਯਤਨ ਕਰ ਆਤਮ ਨਹੀਂ ਦਰਵੈ, ਆਪਣੇ ਗਹਿਣਾ ਕੈਸੇ ਗਾਵੇ, ਆਪ ਸੁਭਾਵ ਆਪਣਾ ਕਹਾਵੈ। ਤਿਸੇ ਭਲਾਈ ਨਿਕਟ ਨ ਆਵੇ, ਸਰਬ ਕੀ ਰੇਨ ਜਾ ਕਾ ਮਨ ਹੋਏ। ਕਹ ਨਾਨਕ ਤਾ ਕੀ ਨਿਰਮਲ ਸੋਏ, ਜਬ ਲਗ ਜਾਣੇ ਮੁਝ ਤੇ ਕਛ ਹੋਏ, ਤਬ ਇਸ ਕਾ ਸੁਖ ਨਾਹੀ ਕੋਇ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਬ ਤਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਜੀਤ। ਜਬ ਲਗ ਮੋਹ ਮਗਰ ਨ ਕਮਾਏ, ਤਬ ਲਗ ਧਰਮ ਨਾਹੀ ਦੇਸ ਜਾਏ। ਪ੍ਰਭ ਕਿਰਪਾ ਤੇ ਬੰਧਨ ਟੂਟੈ, ਗੁਰ ਪ੍ਰਸਾਦ ਨਾਨਕ ਛੂਟੈ। ਸਹਸ ਖੱਟੇ ਲਾਗਾ ਉਠ ਧਾਵੈ, ਤ੍ਰਿਪਤ ਨ ਆਵੇ ਮਾਇਆ ਪਾਛੈ।
ਸੱਚ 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 ਸਭ ਕੀਨਾ, ਕੋਟ ਮਧੇ ਤੇਰੇ ਮਿਲੈ ਦੀਨਾ। ਭਲਾ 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 ਤੇਰਾ ਰੂਪ, ਹਰ ਸੁੰਦਰ ਅਪਾਰ ਅਨੂਪ, ਨਿਰਮਲ। ਨਿਰਮਲ।
ਜੇ ਸਾਹਿਬ ਕੇ ਘਰ ਮਤ ਹੋਵੇ, ਸੋ ਨਫਰੇ ਹੱਥ ਆਵੇ, ਹੁਣ ਹੁੰਦੀ ਕਿੱਥੋਂ ਪਾਏ। ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗੀਏ, ਸਾ ਸੇਵਾ ਔਖੀ ਹੋਏ। ਨਾਨਕ ਸੇਵਾ ਕਰੋ ਹਰ ਗੁਰ ਸਫਲ ਦਰ। ਤਿਨ ਬੇਮੁਖ ਬੇਮੁਖੈ ਨਉ ਪਾਇਆ, ਪਾਸ ਨ ਦੇਈ ਕੋਈ ਬਹਿਣ ਜਗਤ ਮੈਂ। ਗੁਹ ਭਰ ਸਗ ਵੀ ਮਰ ਲਾਇ ਮਨ ਮੁਖ ਆਇਆ। ਪਰਾਈ ਜੋ ਨਿੰਦਾ ਚੁਗਲੀ ਨਾ, ਬੇਮੁਖ ਕਰਕੇ ਭੇਜਿਆ ਤੇ ਮੋਹ ਕਾਲਾ ਦੋਹਾਂ ਬੇਮੁਖਾਂ ਦਾ ਕਰਾਇਆ। ਤੜ ਸੁਣਿਆ ਸ਼ਬਦ ਜਗਤ ਵਿੱਚ ਭਾਈ, ਬੇਮੁਖ ਸੁਣੇ ਨਫਰੇ ਪੌਲੀ ਪਾਉਂਦੀ ਬਾਬਾ ਹੋਏ ਕਰ ਉੱਠ ਘਰ ਆਇਆ। ਅੱਗੇ ਸੰਗਤੀ ਕੁੜਮੀ ਬੇਮੁਖ ਰੁੰਨ ਨਾ ਮਿਲੇ ਤਾਂ ਵਹੁਟੀ ਭਤੀਜੀ ਫਿਰ ਆਣ ਘਰ ਪਾਇਆ। ਹਲਤ ਪਲਤ ਦੋਵੇਂ ਗਏ ਨਿਤ ਖਾਂ ਕੂਕੇ ਤੇ ਆਇਆ। ਧੰਨ ਧੰਨ ਸੁਆਮੀ ਕਰਤਾ।
Sandeep ਭਾਜੀ।
ਗੱਲਾਂ ਕਰੇ ਘਣੇਰੀਆਂ ਤੇ ਘਰ ਬੰਦ ਹੋਵੇ ਥਾਈ ਥਾਈ। ਬਿਨ ਸਤਿਗੁਰ ਸੋਝੀ ਨਾ ਚੱਲੈ, ਹੰਕਾਰ ਨ ਮਿਲਣੀ ਜਾਏ। ਅਹੰਕਾਰੀਆਂ ਨੂੰ ਦੁੱਖ ਭੋਗੋ ਹੈ, ਅਗਲੇ ਤੇ ਕਰ ਜਾਏ। ਗੁਰੂ ਫਕੀਰ ਨਾ ਰਹੇ ਬਦਲ ਮੰਗ ਜਾਏ। ਜਿਸ ਹੋਵੇ ਪੂਰਬ ਲਿਖਿਆ, ਸਤਿਗੁਰ ਮਿਲੇ ਪ੍ਰਵਾਏ। ਜੋ ਲੋਹਾ ਪਰਸ ਭੇਟੀਐ, ਤੇ ਸੰਗ ਪੱਥਰ ਵਰਗੇ
ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੁੱਤ ਪੂਜ ਪੂਜ ਹਿੰਦੂ ਮੈਂ, ਤੁਰਕ ਮੂਏ ਸਰਨਾਈ। ਓਏ ਜਾਰੇ ਓਏ ਗਾਲੇ, ਤੇਰੀ ਗਤ ਕਹੋ ਨਾ ਪਾਏ। ਮਨ ਸੰਸਾਰ ਅੰਧੇਰਾ, ਕਾਦਸ ਪਸਰਿਓ ਭੈ ਜੀਵ ਲਾਲ ਆਓ। ਕਿਵੇਂ ਬੜੇ ਬੜੇ ਰਾਮੂਏ, ਤਬ ਲਾਲ ਜਾਏ। ਜਗਾ ਢਾਲ ਲਾਲ ਲੋਗੀ ਮੂਏ, ਤੇਰੀ ਗਤ ਰਹੇ ਨਾ ਪਾਏ। ਦਰਬ ਸੰਤ ਸੰਗ ਰਾਜੇ ਮੂਏ, ਕਰ ਲੈ ਕੰਚਨ ਭਾਰੇ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੇ। ਰਾਮ ਨਾਮ ਬਿਨ ਸਭੇ ਬਿਭੂਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹੈ ਉਪਦੇਸ ਕਬੀਰਾ। ਜਬ ਜਰੀਏ ਤਬ ਹੋਏ ਭਸਮ ਤਨ, ਰਹਿ ਕੇ ਮਤਲ ਖਾਏ। ਕਾਚੇ ਗਾਗਰ ਨੀਰ ਪਰਤ ਹੈ, ਤਿਹਾਂ ਤਨ ਗਈ ਦੇਹ ਬੜਾਏ। ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ, ਜਬ 10 ਮਾਸ ਉਰਤ ਮੁਖ ਰਹਤਾ, ਸੋ ਦਿਨ ਕੈਸੇ ਭੂਲਿਆ। ਰਹਾਉ। ਜਿਉ ਮਧੁਮਾਖੀ ਤਿਉ ਸਟੋਰ ਰਸ, ਜਿਉ ਜਿਉ ਡਲ ਦੀਆ। ਮਤ ਵਾਲ ਹੋ ਕਰੀਐ, ਭੂਤ ਲੈ ਜੋ ਦੀਆ। ਦੇਵੀ ਲੋ ਮਰੀ ਨਾਰ ਸੰਗ ਆਗੇ, ਭਾਈ ਆਗੇ ਸੰਗ ਸੁਹੇਲਾ। ਮਾਨਕ ਲੋ ਸਭ ਲੋਕ ਡੰਬ ਹੈ, ਆਗੈ ਹੰਸੀ ਅਕੇਲਾ, Kainth Kabir ਸੁਨੋ ਰੇ ਪ੍ਰਾਨੀ, ਪਰੇ ਕਾਲ ਕਸੂਰਾ। ਝੂਠੀ ਮਾਇਆ ਆਪ ਬਨਾਇਆ, ਜਿਉ ਨਿਰਣੇ ਪ੍ਰਭ ਸੋਆ। ਵੇਦ ਪੁਰਾਨ ਵੇ ਮਨ ਸੁਣ ਕੇ ਕਰੇ ਕਰਮ ਕੇ ਆਸਾ। ਕਾਲ ਗ੍ਰਸਤ ਸਭ ਲੋਕ ਸਿਆਲੇ।